धक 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 करता है ये दिल, शायर तुम पे मरता है ये दिल। ਦੇਖੋ ਜੀ, ਮੈਨੂੰ ਤੇ ਦੱਸਿਆ ਨਾ, ਮੈਂ ਜਦੋਂ 20 ਕੁ ਸਾਲ ਦਾ ਸੀ, ਉਦੋਂ ਮੈਂ Rajesh khanna ਦੀ ਫਿਲਮਾਂ ਦੇਖਦੇ ਹਾਂ ਤੇ ਫਿਰ ਆਈਨੇ ਦੇ ਸਾਹਮਣੇ ਹੋ ਕੇ ਉਹਨਾਂ ਦੇ ਸਟਾਈਲ, ਉਹਨਾਂ ਦੀ ਕਾਪੀ ਕਰਨਾ ਤੇ ਆਹਿਸਤਾ ਆਹਿਸਤਾ ਉਹਨਾਂ ਦਾ ਹਰ ਤਰ੍ਹਾਂ ਕੱਪੜੇ ਪਾਉਣ ਦਾ ਸਟਾਈਲ ਤੇ ਫਿਰ ਇਸ ਤਰ੍ਹਾਂ ਹੀ ਹੌਲੀ ਹੌਲੀ ਕਰਨਾ ਤੇ ਬਾਅਦ 'ਚ ਬਾਹਰ ਜਾਣਾ ਤੇ Rajesh khanna ਦਾ ਉਹਨਾਂ ਨੇ ਦੋਸਤਾਂ ਨੇ ਜਾਂ ਕੋਈ ਲੰਘਦੇ ਕਿਸੇ ਨੇ ਕਹਿ ਦੇਣਾ ਕਿ ਤੁਸੀਂ ਜੀ Rajesh khanna ਵਾਂਗੂ ਲੱਗਦੇ ਹੋ, ਠੀਕ ਹੈ। ਫਿਰ ਮੈਂ ਉਦੋਂ ਜਨੂੰਨ ਹੀ ਤੇ ਆਣ ਕੇ ਆਈਨੇ ਦੇ ਸਾਹਮਣੇ ਖਲੋ ਕੇ ਵੇਖਣਾ ਕਿ ਫੇਸ ਨੂੰ ਐ ਦੇਖਣਾ, ਯਾਰ Rajesh khanna ਮੈਂ ਲੱਗਦਾ ਹੈ ਕਿ ਜਾਂ ਲੋਕੀ ਮੈਨੂੰ ਪਾਗਲ ਹੀ ਕਹਿੰਦੇ ਆ। ਫਿਰ ਮਹਿਸੂਸ ਮਨ ਨੂੰ ਕਹਿਣਾ, ਫੈਮਿਲੀ ਨੂੰ ਪੁੱਛਣਾ, ਘਰ ਦੇ ਜੇ ਵੀ ਮੈਂ Rajesh khanna ਲੱਗਦਾ ਹੈ, ਇਸ ਤਰ੍ਹਾਂ ਲੋਕੀ ਕਹਿੰਦੇ ਆ ਬਾਹਰ ਗਏ ਲੋਕ। ਤੇ ਘਰ ਦੇ ਕਹਿੰਦੇ ਤੁਸੀਂ ਲੱਗਦੇ ਤਾਂ ਹੀ ਤੁਹਾਨੂੰ ਕੋਈ ਕਹਿੰਦਾ। ਬਸ ਇਸ ਤਰ੍ਹਾਂ ਹੀ ਲੋਕਾਂ ਨੇ ਕਹਿ ਕਹਿ ਕੇ ਕੁਛ ਭਗਵਾਨ ਦੀ ਕਿਰਪਾ ਮਹਾਰਾਜ ਦੀ ਕਿ ਉਹਨਾਂ ਦਾ ਕਲਾ ਮੈਂ ਕਿਸੇ ਕੋਲ ਸਿੱਖੀ ਨਹੀਂ, ਕੋਈ ਗੁਰੂ ਵੀ ਸਾਡਾ ਹੋਈ Rajesh khanna ਜੀ, ਸਭ ਕੁਛ ਉਹਨਾਂ ਕੋਲ ਸਿੱਖਿਆ ਹੈ।
Khanna.
ਦੇਖੋ ਜੀ, ਉਹ ਇਸ ਕਰਕੇ ਰਾਜ ਕਰਦੇ ਨੇ ਕਿਉਂਕਿ ਉਹਨਾਂ ਦੀ ਜਿਹੜੀ ਐਕਟਿੰਗ ਹੈ, ਉਹਨਾਂ ਦੀ ਜਿਹੜੀ ਅਦਾਕਾਰੀ ਹੈ, ਜੋ ਵੀ ਹੈ, ਕਿਉਂਕਿ ਉਹ ਡਾਂਸ ਤੋਂ ਕਰਦੇ ਨਹੀਂ, ਖਾਲੀ ਉਹਨਾਂ ਦੀ ਗਰਦਨ, ਅੱਖਾਂ ਦੇ ਇਸ਼ਾਰੇ, ਧੌਣ ਦੇ ਇਸ਼ਾਰੇ, ਹੱਥ ਦੇ ਇਸ਼ਾਰੇ, ਇਹ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਹੀ ਆਹ ਚੀਜ਼, ਔਰ ਫਿਰ ਅੱਖਾਂ ਦੇ ਇਸ਼ਾਰੇ ਇਸ ਤਰ੍ਹਾਂ, ਧੌਣ ਪਿੱਛੇ ਲੈ ਜਾਣੀ, ਇਹ ਉਹਨਾਂ ਦੇ ਇਹ ਮੇਨ ਉਹਨਾਂ ਦੇ ਯਾਨੀ ਕਿ ਪੰਜਾਬੀ 'ਚ ਕਹਿ ਲਓ ਤਾਂ ਉਹਨਾਂ ਦੇ ਇਹ ਹਥਿਆਰ ਸੀ ਕਿ ਜਿਹਨਾਂ ਉਹਨਾਂ ਨੂੰ ਦਿਨਾਂ 'ਚ ਹੀ ਉਹਨਾਂ ਨੂੰ ਕਾਮਯਾਬੀ ਮਿਲ ਗਈ।
ਸੁਪਨਾ ਹੈ।
ਸੁਪਨਾ ਤੇ ਦੇਖੋ ਜੀ, ਮੈਂ ਆਪਣਾ ਵੀ ਇਹੀ ਸੁਪਨਾ ਸੀ ਵੀ ਚਲੋ ਆਪਾਂ ਛੋਟੇ ਮੋਟੇ ਫਿਲਮਾਂ 'ਚ ਸੀਨ ਮਿਲ ਜੇ, ਸੈਡ ਸੀਨ ਮਿਲ ਜੇ, ਕੋਈ ਰਾਜੇਸ਼ ਖੰਨਾ ਦੇ ਕਾਮੇਡੀ ਸੀਨ ਮਿਲ ਜੇ। ਹੁਣ ਦੇਖੋ ਪੁਰਾਣੇ ਜਿਹੜੇ ਮਿਨੀ ਕਈ ਐਕਟਰ ਹੈ, ਅਮਿਤਾਭ ਬੱਚਨ ਹੈ, ਦੇਵਾਨੰਦ ਹੈ, ਕੋਈ ਇਹ ਛੋਟੇ ਛੋਟੇ ਇਹਨਾਂ ਦੇ ਸੀਨ ਫਿਲਮਾਂ ਵਿੱਚ ਆਏ ਹੋਏ ਨੇ, ਠੀਕ ਹੈ। ਕਈ ਫਿਲਮਾਂ 'ਚ ਇਹਨਾਂ ਨੇ ਕੰਮ ਕੀਤੇ ਨੇ ਜਿਹੜੇ ਡੁਪਲੀਕੇਟ ਹੈਗੇ ਨੇ। ਤਾਂ ਮੈਂ ਵੀ ਸੋਚਿਆ ਵੀ ਚਲੋ ਇਸ ਤਰ੍ਹਾਂ ਕੁਛ ਡੁਪਲੀਕੇਟ ਦਾ ਸੀਨ ਮਿਲਣਗੇ। ਤੇ ਬਾਕੀ ਮੈਂ ਇੱਕ ਮੇਰੇ ਇਸ ਕਰਕੇ ਪ੍ਰੋਬਲਮ ਸੀ ਕਿ ਮੈਂ ਸਰਕਾਰੀ ਜੋਬ ਕਰਦਾ ਹਾਂ ਤੇ ਮੈਂ ਨਹੀਂ ਜਾ ਪਾਇਆ। ਤੇ ਲੇਕਿਨ ਹਾਂ, ਇੱਕ ਵਾਰੀ ਮੇਰਾ ਜ਼ਰੂਰ ਚੱਕਰ ਲੱਗਾ ਸੀ, ਜਦੋਂ ਮੈਂ ਖੁਦ ਬੰਬਈ ਵਾਲਿਆਂ ਨੇ ਮੈਨੂੰ ਬੁਲਾਇਆ ਕਿ ਮੈਂ ਕਦੀ ਕਦੀ ਸ਼ੌਂਕੀ ਤੌਰ ਤੇ ਫਾਰਮ ਭਰਦਾ ਰਹਿੰਦਾ ਹਾਂ ਆਡੀਸ਼ਨ ਦੇ। ਤੇ ਉਹ ਇੱਕ ਦਿਨ ਉਹਨਾਂ ਨੇ ਮੈਨੂੰ ਯਾਦ ਕੀਤਾ, ਫਿਰ ਮੈਂ ਆਡੀਸ਼ਨ ਦਿੱਤੀ, ਠੀਕ ਹੈ। ਆਡੀਸ਼ਨ ਦੇ ਕੇ ਮੈਂ ਸਿਲੈਕਟ ਹੋਇਆ, ਫਿਰ ਉਹਨਾਂ ਨੇ ਮੈਨੂੰ ਬੰਬਈ ਬੁਲਾਇਆ। ਫਿਰ ਮੈਂ ਜੋ ਵੀ ਰਾਜੇਸ਼ ਖੰਨੇ ਦੇ ਗਾਣਿਆਂ ਤੇ ਪਰਫਾਰਮੈਂਸ ਕੀਤਾ ਜੋ ਵੀ ਹੈ, ਫਿਰ ਉਹਨਾਂ ਨੇ ਮੈਨੂੰ ਬੜਾ ਪਿਆਰ ਦਿੱਤਾ।
ਉਹਨਾਂ ਦੀ।
ਹਾਂ, ਕਮੀ ਤਾਂ ਆਂਦੀ ਕਿ ਅਗਰ ਕਾਕਾ ਜੀ ਜਿੰਦਾ ਹੁੰਦੇ, ਰਾਜੇਸ਼ ਖੰਨਾ ਜੀ ਜਿੰਦਾ ਹੁੰਦੇ, ਤੇ ਚਲੋ ਜਿਸ ਤਰ੍ਹਾਂ ਹੀ ਬੰਬਈ ਗਏ ਹਾਂ, ਟੀਵੀ 'ਚ ਆਏ ਹਾਂ, ਤੇ ਚਲੋ ਅਗਰ ਉਹ ਜਿੰਦਾ ਹੁੰਦੇ ਤੇ ਚਲੋ ਉਹਨਾਂ ਦੇ ਦਰਸ਼ਨ ਕਰਕੇ ਆਂਦੇ, ਇੰਨੀ ਮਹਾਨ ਹਸਤੀ ਦੇ ਮਿਲ ਕੇ ਆਂਦੇ, ਪਰ ਨਹੀਂ, ਉਸ ਵਕਤ ਉਹ ਚਲ ਗਏ।
ਚਾਹੁੰਦੇ ਹੋ?
ਨਹੀਂ, ਉਹਨਾਂ ਦਾ ਜਿਹੜਾ ਟੈਲੈਂਟ ਹੈ, ਉਹਨਾਂ ਕੋਲ, ਮਤਲਬ ਉਹਨਾਂ ਦਾ ਜਿਹੜਾ ਟੈਲੈਂਟ ਹੈ, ਉਹ ਤਾਂ ਆਪਾਂ ਵਧਾਵਾਂਗੇ, ਠੀਕ ਹੈ। ਜਿੰਨਾ ਤੱਕ ਸਾਡੇ ਵੀ ਸਾਹ ਚੱਲਦੇ ਆ, ਸਾਡੇ ਜਿੰਨਾ ਤੱਕ ਹਿੰਮਤ ਆ, ਅਸੀਂ ਉਹਨਾਂ ਦਾ ਟੈਲੈਂਟ ਵਧਾਵਾਂਗੇ, ਕਿਉਂਕਿ ਕਲਾਕਾਰ ਮਰਦਾ ਨਹੀਂ ਹੈ। ਰੱਬ ਨਾ ਮਾਰੇ, ਬਾਕੀ ਕਲਾਕਾਰ ਨਹੀਂ ਮਰਦਾ ਜਿੰਨਾ ਤੱਕ ਉਹ ਜਿੰਦਾ ਹੈ। ਤੇ ਕੋਸ਼ਿਸ਼ ਇਹੀ ਰਹੇਗੀ ਕਿ ਉਹਨਾਂ ਦੀ ਜਿਹੜੀ ਅਦਾਕਾਰੀ ਹੈ, ਉਹਨਾਂ ਦਾ ਜਿਹੜਾ ਕੰਮ ਹੈ ਰਾਜੇਸ਼ ਖੰਨਾ ਦਾ, ਉਹਨਾਂ ਨੂੰ ਆਪਾਂ ਜਾਰੀ ਰੱਖਾਂਗੇ।